ਉਹ ਜੱਟਾਂ ਦਾ ਸੀ ਮੁੰਡਾ ਤੇ ਕਹਾਣੀ ਜੱਟ ਦੀ, ਗੱਲ ਯਾਰੋ ਚੱਲ ਪਈ ਪੁਰਾਣੀ ਜੱਟ ਦੀ। ਜੰਮਿਆ ਸੀ ਕਾਕਾ, ਵੰਡੀਆਂ ਸੀ ਲੋਹੜੀਆਂ, ਉਹ ਬਾਪੂ ਨੇ ਨਾ ਪੁੱਤ ਦੀਆਂ ਗੱਲਾਂ ਮੋੜੀਆਂ। ਹੌਲੀ ਹੌਲੀ ਪੜਨ ਸਕੂਲ ਵਾੜਤਾ, ਉਹ ਪੁੱਤ ਨੇ ਵੀ ਮਾਪਿਆਂ ਦਾ ਮੁੱਲ ਉਤਾਰਤਾ। ਬਾਰ੍ਹਵੀਂ ਚੋਂ ਨੰਬਰ ਲਿਆਇਆ ਰੱਜ ਕੇ, ਉਹ ਬਾਪੂ ਉਦੋਂ ਤੁਰਦਾ ਸੀ ਹਿੱਕ ਕੱਢ ਕੇ। ਚੁੱਕ ਲਿਆ ਕਰਜ਼ਾ, ਜਹਾਜ਼ ਚਾੜਤਾ, ਕੱਲਾ ਪੁੱਤ ਮੁਲਕ ਵੇਗਾਨੇ ਵਾੜਤਾ। ਖੇਤੀਬਾੜੀ ਰੱਖੇ ਸੀ ਦੋ ਕਿੱਲੇ ਜੱਟ ਦੇ, ਉਹ ਵੇਚ ਦਿੱਤਾ ਇੱਕ ਪੈਰ ਹਿੱਲੇ ਜੱਟ ਦੇ। ਮਹਿੰਗੀ ਸੀ ਪੜ੍ਹਾਈ, ਕੰਮਕਾਰ ਨਾ ਮਿਲੇ, ਆ ਦਿਲ ਵਿੱਚ ਆਈ ਜਾਂਦੇ ਸ਼ਿਕਵੇ ਗਿਲੇ। ਕਿਹੜੇ ਮੂੰਹ ਨਾਲ ਆਖਾਂ ਬਾਪੂ ਕੈਸ਼ ਘੱਲ ਦੇ, ਉਹ ਬੜੇ ਔਖੇ ਪੁੱਤ ਦੇ ਗੁਜ਼ਾਰੇ ਚੱਲਦੇ। ਫੋਨ ਉੱਤੇ ਘੱਟ ਗੱਲ ਹੋਣ ਲੱਗ ਪਈ, ਖੁਸ਼ੀ ਨਾਲ ਭਰੀ ਅੱਖ ਰੋਣ ਲੱਗ ਪਈ। ਸੁੰਨਾ ਸੁੰਨਾ ਘਰ ਵੱਢ ਖਾਵੇ ਜੱਟ ਨੂੰ, ਉਹ ਕਿਹੜਾ ਅੱਜ ਪੁੱਤ ਨਾ ਮਿਲਾਵੇ ਜੱਟ ਨੂੰ। ਗੱਲ ਅੱਗੇ ਆਉਣੀ ਬੜੀ ਕੌੜੀ ਮਿੱਤਰੋ, ਸਿਖਰਾਂ ਤੋਂ ਜਾ ਕੇ ਟੁੱਟੀ ਪੌੜੀ ਮਿੱਤਰੋ। ਚਾਦਰ ਤੋਂ ਵੱਧ ਪੈਰ ਨਾ ਪਸਾਰੀਏ, ਹਾਏ ਬੁੱਢੇ ਹੋ ਕੇ ਪੁੱਤ ਨਾ ਜਹਾਜ਼ ਚਾੜੀਏ। ਸੁੱਖ ਚੈਨ ਮਨ ਦਾ ਗੁਆ ਕੇ ਬਹਿ ਗਿਆ, ਸੋਚਾਂ ਵਿੱਚ ਕੇਹਰ ਸਿੰਘ ਅੱਧਾ ਰਹਿ ਗਿਆ। ਪੈ ਗਈ ਬਿੱਟੂ ਕਾਉਂਕੇ ਨੂੰ ਕਲਮ ਚੱਕਣੀ, ਹੱਥੀਂ ਤੋਰ ਪੁੱਤ ਪਛਤਾਉਣਾ ਪੈ ਗਿਆ। ਮਿਲਾਂਗੇ ਦੁਬਾਰਾ ਲੈ ਕੇ ਅੱਗੇ ਦੀ ਕਹਾਣੀ, ਬੇਲ ਦੀ ਕੀ ਪਾਪੜੀਏ ਜਿੰਦ ਮਰ ਜਾਣੀ। ਭੁੱਲ ਚੁੱਕ ਹੋਈ ਜੇ ਕੋਈ ਮਾਫ ਕਰਿਓ, ਸੁਣ ਕੇ ਬਾਈ ਜੀ ਇਨਸਾਫ ਕਰਿਓ, ਸੁਣ ਕੇ ਬਾਈ ਜੀ ਇਨਸਾਫ ਕਰਿਓ। ਹਾਂ।